ਜਮਾਂ ਹੀ ਨਵਾਂ ਵਰਗੇ ਆ ਟਾਇਰ ਤੇ ਲਾਏ। ਬਾਕੀ ਆਪਾਂ ਫਿਰ ਲੈਨੇ ਆ ਜਾਣਕਾਰੀ, ਕਿਹੜਾ ਮਾਡਲ ਆ ਜੀ ਇਹ?
ਇਹ 2019 ਮਾਡਲ ਹੈ ਬਾਈ ਜੀ, ZDI।
ਠੀਕ ਹੈ ਜੀ।
ਫਸਟ ਓਨਰ ਗੱਡੀ ਹੈ।
ਹੂੰ ਹੂੰ ਠੀਕ ਹੈ।
ਠੀਕ ਹੈ ਜੀ, 82,000 ਕਿਲੋਮੀਟਰ ਚੱਲੀ ਹੈ ਵਿਦ ਰਿਕਾਰਡ। ਇਹ ਲੀਵਾ 2016, ਰਜਿਸਟਰਡ 2017, VXD top ਵਾਲਾ ਵੇਰੀਐਂਟ ਆ ਬਾਈ ਜੀ ਇਹ।
ਠੀਕ ਹੈ ਜੀ। ਠੀਕ ਹੈ।
ਆਪਾਂ ਬਿਲਕੁਲ ਜਿਹੜਾ ਜੈਸ ਨੋ ਰੇਟ ਹੈ, 2.5 ਲੱਖ ਰੁਪਏ ਦੀ ਗੱਡੀ ਦੇ ਦਿਆਂਗੇ ਜਿਹੜੇ ਵੀ ਭਰਾ ਨੇ ਲੈਣੀ ਹੈ, ਤੇ ਲੋਨ ਵੀ ਇੱਥੇ 2 ਲੱਖ ਰੁਪਏ ਤੱਕ ਆਪਾਂ ਕਰਵਾ ਦਿਆਂਗੇ।
ਠੀਕ ਹੈ ਜੀ। ਠੀਕ ਹੈ। ਲੈ ਦੋਸਤ। ਠੀਕ ਹੈ ਜੀ।
ਇਹਦਾ ਵੀ ਉਹੀ ਗੱਲ ਆ ਵੀ ਬਾਟਾ ਰੇਟ ਹੀ ਆਪਾਂ ਦੱਸ ਦੇਣਾ ਵੀਡੀਓ ਦੇ ਵਿੱਚ।
ਠੀਕ ਹੈ। ਠੀਕ ਹੈ ਜੀ।
ਠੀਕ ਹੈ ਜੀ, ਜਿਹੜਾ ਇੱਕ ਮਤਲਬ ਥੋੜਾ ਜਿਹਾ ਲੋਕਾਂ 'ਚ ਆਕਰਸ਼ਣ ਵੀ ਪੈਦਾ ਹੁੰਦਾ।
ਹੂੰ ਹੂੰ ਹੂੰ।
ਇਹ ਰਿਟਸ 2013 ਮਾਡਲ ਗੱਡੀ ਹੈ ਬਾਈ ਜੀ, VDI ਗੱਡੀ ਹੈ।
ਠੀਕ ਹੈ ਜੀ।
ਤੇ ਰਿਟਸ ਦੀ ਤੁਹਾਨੂੰ ਪਤਾ ਡਿਮਾਂਡ ਬਹੁਤ ਜ਼ਿਆਦਾ ਰਹਿੰਦੀ ਹੈ, ਕਿਉਂਕਿ ਗੱਡੀ ਜਿਹੜੀ ਹੈਗੀ ਹੈ ਇਹਦੀ ਐਵਰੇਜ ਵਗੈਰਾ ਬਹੁਤ ਚੰਗੀ ਹੈ।
ਬਹੁਤ ਜ਼ਿਆਦਾ, ਬਿਲਕੁਲ ਬਿਲਕੁਲ। ਹੂੰ
ਇਹ 'ਚ ਹੈਡਰੂਮ ਕਾਫੀ ਹੈ, ਉੱਚੀ ਹੁੰਦੀ ਹੈ। ਪੱਗ ਪੁੱਗ ਵਾਲਾ ਬੰਦਾ ਜਿਹੜਾ ਹੈਗਾ, ਹਾਈਟ ਜਿਹਦੀ ਲੰਮੀ ਹੈ, ਉਹਦੇ ਵਾਸਤੇ ਇਹ 'ਚ ਕੰਫਰਟੇਬਲ ਰਹਿੰਦੀ ਹੈ, ਬੈਠਣਾ ਨਿਕਲਣਾ ਸੌਖਾ ਜੀ।
ਹੂੰ, ਬਿਲਕੁਲ ਬਿਲਕੁਲ। ਹੂੰ, ਬਿਲਕੁਲ ਕੰਫਰਟੇਬਲ, ਬਿਲਕੁਲ ਬਿਲਕੁਲ।
2017 ਮਾਡਲ ਆ ZDI ਬਰੀਜ਼ਾ।
ਠੀਕ ਹੈ ਜੀ। ਹੂੰ
ਇਹ ਵੀ ਜਿਹੜੀ ਗੱਡੀ ਸਾਰੀ ਓਰੀਜਨਲ ਹੈ, ਕੱਲਾ ਬੰਪਰ ਪੇਂਟ ਆ ਗੱਡੀ ਦਾ। ਫਸਟ ਓਨਰ ਗੱਡੀ ਹੈ ਤੇ ਚੱਲੀ ਸਿਰਫ ਤੇ ਸਿਰਫ 57,000 ਕਿਲੋਮੀਟਰ ਹੈ ਜੀ।
ਠੀਕ ਹੈ ਜੀ।
2012 ਮਾਡਲ VDI ਗੱਡੀ ਆ।
ਠੀਕ ਹੈ ਜੀ।
ਠੀਕ ਹੈ ਜੀ, ਮੁਕਤਸਰ ਨੰਬਰ ਆ।
ਹੂੰ ਹੂੰ ਠੀਕ ਹੈ।
ਇਹ 2017 ਮਾਡਲ ਆ ਬਾਈ ਜੀ, ਟਾਈਟੇਨੀਅਮ ਪਲੱਸ ਟੌਪ ਵਾਲਾ ਵੇਰੀਐਂਟ ਆ, ਪੁਸ਼ ਬਟਨ ਸਟਾਰਟ ਵਾਲਾ।
ਮਾਡਲ। ਠੀਕ ਹੈ ਜੀ।
ਫਸਟ ਓਨਰ ਗੱਡੀ ਆ। ਪੰਜ ਛੇ ਗੱਡੀਆਂ ਆ ਜਾਣੀਆਂ ਕੱਲ ਪਰਸੋਂ ਤੱਕ, ਜਿਹਦੇ ਚ ਦੋ ਥਾਰਾਂ, ਇੱਕ 4x2 ਮੈਨੂਅਲ ਜਿਹੜੀ ਤੁਹਾਨੂੰ ਮੈਂ ਦੱਸੀ ਆ 23 ਮਾਡਲ, 19,000 ਚੱਲੀ।
ਠੀਕ ਹੈ ਜੀ। ਹੂੰ ਹੂੰ ਠੀਕ ਹੈ। ਠੀਕ ਹੈ। ਹੂੰ ਹੂੰ
ਇੱਕ 4x4 auto 23,000 23 model ਜਿਹੜੀ ਹੈਗੀ ਆ, ਉਹ ਫਸਟ ਓਨਰ ਗੱਡੀ, ਉਹ ਵੀ ਆਪਣੇ ਕੋਲੇ ਆ ਜਾਣੀ ਹੈ ਕੱਲ ਤੱਕ।
ਠੀਕ ਹੈ ਜੀ। ਹੂੰ ਹੂੰ ਹੂੰ
ਦੋ ਆਪਣੇ ਕੋਲੇ ਵਰਨਾ ਜਿਹੜੀਆਂ ਘੱਟ ਮੁੱਲ ਵਾਲੀਆਂ, ਕਿਉਂਕਿ ਘੱਟ ਮੁੱਲ ਵਾਲੀ ਵਰਨਾ ਦੀ ਡਿਮਾਂਡ ਬਹੁਤ ਰਹੀ।
ਠੀਕ ਹੈ। ਹਾਂਜੀ ਦੋਸਤੋ, ਕੀ ਹਾਲ ਚਾਲ ਆ? ਮੇਰਾ ਨਾਮ ਹੈ ਸੰਦੀਪ ਤੇ ਅੱਜ ਆਪਾਂ ਤੁਹਾਨੂੰ ਲੈ ਕੇ ਆ ਗਏ ਹਾਂ ਸ਼ਹਿਰ ਫਰੀਦਕੋਟ, ਬਾਬਾ ਫਰੀਦ ਜੀ ਦੀ ਨਗਰੀ, ਸੁਪਰੀਮ ਮੋਟਰਸ ਵਾਲਿਆਂ ਦੇ। ਇਹਨਾਂ ਦੀ ਖਾਸੀਅਤ ਇਹ ਆ ਵੀ ਇਹ ਜਦੋਂ ਗੱਡੀ ਇੱਥੇ ਲੈ ਕੇ ਆਉਂਦੇ ਆ, ਪਹਿਲਾਂ ਇਹ ਹਫਤਾ, 2 ਹਫ਼ਤੇ ਵੀ 25 ਦਿਨ ਲਓ ਤੁਸੀਂ ਲਾ ਲਓ ਵੀ ਆਪ ਚਲਾਉਂਦੇ ਆ, ਇਹ ਚੈੱਕ ਕਰਦੇ ਆ, ਫਿਰ ਉਸ ਤੋਂ ਬਾਅਦ ਗੱਡੀ ਸ਼ੋਰੂਮ ਤੇ ਲਾਉਂਦੇ ਆ। ਗੱਡੀ ਇੱਥੋਂ ਲਿਆਉਣ ਦਾ ਮਕਸਦ ਇਹ ਆ ਵੀ ਤੁਹਾਨੂੰ ਨਾ ਤਾਂ ਕੋਈ ਚਾਬੀ ਪਾਣਾ ਲਾਉਣ ਦੀ ਲੋੜ ਪਵੇ, ਉਦੋਂ ਬਾਅਦ ਨਾ ਕੋਈ ਸਰਵਿਸ ਕਰਾਉਣ ਦੀ ਲੋੜ ਪਵੇ। ਸਭ ਤੋਂ ਵੱਡੀ ਖਾਸੀਅਤ ਤਾਂ ਇਹ ਆ ਵੀ ਯਾਰ ਤੁਸੀਂ ਬਸ ਤੇਲ ਪਾਉਣਾ ਤੇ ਗੱਡੀ ਚਲਾਉਣੀ ਆ, ਵੀ 1 ਰੁਪਈਆ ਤੁਹਾਡਾ ਖਰਚਾ ਨਹੀਂ ਹੁੰਦਾ ਜਦੋਂ ਤੁਸੀਂ ਇੱਥੋਂ ਗੱਡੀ ਲੈ ਕੇ ਜਾਓਗੇ। 100% ਯਕੀਨ ਤੇ ਤੁਹਾਨੂੰ ਕਹਿ ਸਕਦਾ ਵੀ ਇੱਥੋਂ ਕਾਰ ਮਿਲੂ, ਚਾਹੇ ਤੁਸੀਂ ਗੱਡੀ ਛੋਟੀ ਲੈਣੀ, ਚਾਹੇ ਤੁਸੀਂ ਗੱਡੀ ਵੱਡੀ ਲੈਣੀ ਆ। ਹਰੇਕ ਤਰ੍ਹਾਂ ਦੀ ਇਹਨਾਂ ਕੋਲ ਕਾਰ ਹੁੰਦੀ ਆ, ਸੈਂਟਰੋ ਤੋਂ ਲੈ ਕੇ ਫੋਰਚੂਨਰ ਤੱਕ। ਕਈ ਕਾਰਾਂ ਇਹਨਾਂ ਕੋਲ ਅੰਦਰ ਥਾਰਾਂ ਖੜੀਆਂ ਹੋਈਆਂ, ਬਲੈਰੋ, ਫੋਰਚੂਨਰ, ਜੋ ਵੀ ਤੁਹਾਡੀ ਪਸੰਦ ਹੋਈ ਨਾ ਤੁਹਾਨੂੰ ਇੱਥੇ ਹੀ ਮਿਲ ਜਾਊਗੀ। ਤੇ ਇੱਕ ਖਾਸੀਅਤ ਇਹ ਆ ਵੀ ਲੋਨ ਦਾ ਪ੍ਰਬੰਧ ਵੀ ਇਹਨਾਂ ਕੋਲ ਇੱਥੇ ਹੀ ਹੈਗਾ, ਤੁਹਾਨੂੰ ਬਾਹਰ ਕਿਤੇ ਜਾਣ ਦੀ ਲੋੜ ਨਹੀਂ। ਤੁਸੀਂ ਆਪਦਾ ਇੱਥੇ ਆਓ, ਗੱਡੀ ਚੈੱਕ ਕਰੋ ਤੇ ਲੋਨ ਦਾ ਪ੍ਰੋਸੈਸ ਤੁਹਾਡਾ ਇੱਥੇ ਹੀ ਹੋ ਜਾਊ। ਬਾਕੀ ਜੋ ਵੀ ਤੁਸੀਂ ਜਾਣਕਾਰੀ ਲੈਣੀ ਹੋਈ, ਥੱਲੇ ਅਸੀਂ ਨੰਬਰ ਵੀ ਥਰੋ ਕਰ ਦਾਂਗੇ, ਤੁਸੀਂ ਨੰਬਰਾਂ ਤੇ ਕਾਲ ਲਾ ਕੇ ਵੀ ਪੁੱਛ ਸਕਦੇ ਹੋ। ਬਾਕੀ ਹੁਣ ਚਲੋ ਹੁਣ ਆਪਾਂ ਚੱਲਦੇ ਹਾਂ ਬਰਾੜ ਸਾਹਿਬ ਕੋਲ, ਫਿਰ ਉਸ ਤੋਂ ਬਾਅਦ ਤੁਹਾਨੂੰ ਆਪਾਂ ਸਾਰਾ ਗੱਡੀਆਂ ਦੀ ਜਾਣਕਾਰੀ ਦੇਵਾਂਗੇ ਵੀ ਕਿਹੜਾ ਕਿਹੜਾ ਮਾਡਲ ਆ, ਇਹਨਾਂ ਕੋਲ ਕੀ ਕੀ ਰੇਟ ਆ। ਅੱਜ ਹੁਣ ਜਾ ਕੇ ਬਰਾੜ ਸਾਹਿਬ ਨਾਲ ਆਪਾਂ ਗੱਲਬਾਤ ਕਰਦੇ ਹਾਂ। ਦੋਸਤੋ, ਹੁਣ ਕਰਦੇ ਹਾਂ ਬਰਾੜ ਸਾਹਿਬ ਨਾਲ ਗੱਲ ਆਪਾਂ। ਹੋਰ ਵੀ ਬਰਾੜ ਸਾਹਿਬ, ਕੀ ਹਾਲ ਹੈ?
ਵਧੀਆ ਜੀ, ਵਧੀਆ ਬਾਈ ਜੀ, ਤੁਸੀਂ ਸੁਣਾਓ?
ਠੀਕ ਠਾਕ ਜੀ।
ਵਧੀਆ ਵਧੀਆ।
ਮੈਂ ਕਾਰਾਂ ਵੇਖੀ, ਗੱਡੀਆਂ ਬਹੁਤ ਸਾਫ਼ ਹੁੰਦੀਆਂ ਇੱਥੇ, ਹਨਾ ਜੀ ਗੱਡੀਆਂ?
ਗੱਡੀਆਂ ਆਪਾਂ ਸਾਰੀਆਂ ਵਧੀਆ ਫਸਟ ਕਲਾਸ ਕੰਡੀਸ਼ਨ ਦੀਆਂ ਲਿਆਉਂਦੇ ਆ, ਨੌਨ ਐਕਸੀਡੈਂਟ ਗੱਡੀਆਂ ਹੁੰਦੀਆਂ ਆਪਣੀਆਂ ਗਾਰੰਟੀ ਨਾਲ।
ਠੀਕ ਹੈ ਜੀ। ਹੂੰ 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 ਬਿਲਕੁਲ। ਮੈਂ ਆ ਕੇ ਵੇਖਿਆ, ਮੈਂ ਕਿਹਾ ਵਾਕਈ ਕੱਲੀ ਕੱਲੀ ਗੱਡੀ ਬਹੁਤ ਵਧੀਆ। ਵੇਖੋ ਤੁਸੀਂ ਅੰਦਰ ਲੱਗੀਆਂ ਹੋਈਆਂ ਵੀ ਬਹੁਤ ਵਧੀਆ, ਕਹਿ ਸਕਦੇ ਵੀ ਧਿਆਨ ਰੱਖਦੇ ਗੱਡੀਆਂ ਦੇ। ਇੱਕ ਤੁਸੀਂ ਐਂ ਵੀ ਆਪਣੇ ਕੋਲ ਲੋਨ ਵਗੈਰਾ ਦੀ ਸੁਵਿਧਾ ਇੱਥੇ, ਵੀ ਕਿੰਨਾ ਕੀ ਪ੍ਰੋਸੈਸ ਲੋਨ ਦਾ ਜੀ?
ਲੋਨ ਤਾਂ ਬਸ ਤੁਹਾਡਾ ਸਿਬਲ ਸਕੋਰ ਜਿਹੜਾ ਹੈਗਾ ਵਧੀਆ ਹੋਣਾ ਚਾਹੀਦਾ।
ਠੀਕ ਹੈ।
ਜੇ ਤੁਹਾਡਾ ਕ੍ਰੈਡਿਟ ਸਕੋਰ ਵਧੀਆ ਤੇ ਲੋਨ ਦੇ ਕੋਈ ਪ੍ਰੋਬਲਮ ਨਹੀਂ ਆਉਂਦੀ ਗੀ, ਲੋਨ ਤਾਂ ਘੰਟਿਆਂ 'ਚ ਹੋ ਜਾਂਦਾ।
ਹੂੰ ਠੀਕ ਹੈ। ਤੇ ਹੁਣ ਆਪਣੀ ਫਰੈਂਡ ਵਾਲੀ ਗੱਲ ਆ ਜਾਂਦੀ, ਲੋਕੇਸ਼ਨ ਦੱਸ ਦਿਓ ਜੀ ਆਪਣੇ ਸੁਪਰੀਮ ਮੋਟਰਸ ਦੀ।
ਲੋਕੇਸ਼ਨ ਬਾਈ ਜੀ ਆਪਣੀ ਫਰੀਦਕੋਟ ਹੈਗੀ ਹੈ, ਕੋਟਕਪੂਰਾ ਰੋਡ ਤੇ ਮਾਈ ਗੋਦੜੀ ਸਾਹਿਬ ਸਵਰਾਜ ਟਰੈਕਟਰ ਦੀ ਏਜੰਸੀ ਦੇ ਨਾਲ ਹੀ ਆਪਣਾ ਸ਼ੋਰੂਮ ਹੈ।
ਠੀਕ ਹੈ ਜੀ। ਹੂੰ ਹੂੰ
ਤੇ ਜਦੋਂ ਫਰੀਦਕੋਟ ਵੱਲੋਂ ਆਉਂਦੇ ਆ ਤਾਂ ਨਹਿਰਾਂ ਵਾਲੇ ਪੁਲ ਤੋਂ ਤਕਰੀਬਨ 1 ਕਿਲੋਮੀਟਰ ਅੱਗੇ ਆਪਣਾ ਸ਼ੋਰੂਮ ਹੈ।
ਠੀਕ ਹੈ ਜੀ। ਤੇ ਲੈ ਵੀ ਦੋਸਤੋ, ਹੁਣ ਫਿਰ ਆਪਾਂ ਕਰਦੇ ਹਾਂ ਵੀਡੀਓ ਨੂੰ ਸਟਾਰਟ। ਕੱਲੀ ਕੱਲੀ ਤੁਹਾਨੂੰ ਕਾਰ ਵਿਖਾਵਾਂਗੇ। ਕਾਰਾਂ ਨਹੀਂ, ਅੱਜ ਆਪਾਂ ਤੋਹਫੇ ਲੈ ਕੇ ਆਏ ਹੋਏ, ਗੱਡੀਆਂ ਬਹੁਤ ਸਾਫ਼ ਆ ਗਈਆਂ। ਬਰੀਜ਼ਾ ਬਹੁਤ ਸੋਹਣਾ ਕਲਰ ਆ, ਪਿਆਰਾ ਆ। ਬਾਕੀ ਆਪਾਂ ਲੈਣੇ ਬਰਾੜ ਸਾਹਿਬ ਤੋਂ ਜਾਣਕਾਰੀ, ਕਿਹੜਾ ਮਾਡਲ ਆ ਜੀ?
ਇਹ ਬਾਈ ਜੀ 2017 ਮਾਡਲ ਆ, ZDI।
ਠੀਕ ਹੈ ਜੀ।
ਬਰੀਜ਼ਾ। ਇਹ ਵੀ ਜਿਹੜੀ ਗੱਡੀ ਸਾਰੀ ਓਰੀਜਨਲ ਆ, ਕੱਲਾ ਬੰਪਰ ਪੇਂਟ ਆ ਗੱਡੀ ਦਾ, ਫਸਟ ਓਨਰ ਗੱਡੀ ਆ ਤੇ ਚੱਲੀ ਸਿਰਫ ਤੇ ਸਿਰਫ 57,000 ਕਿਲੋਮੀਟਰ ਆ ਇਹ।
ਠੀਕ ਹੈ ਜੀ। ਸਿਰਫ 9000 ਚਲੀ ਆ।
ਹਾਂਜੀ, 56,000 ਤੇ ਇਹਦੀ ਸਰਵਿਸ ਹੋਈ ਵੀ ਹੈ।
ਲੈ ਵੀ ਦੋਸਤੋ, ਠੀਕ ਹੈ।
ਹੁਣ 57,300 ਕੁਛ ਕਿਲੋਮੀਟਰ ਚੱਲ ਚੁੱਕੀ ਆ ਤੇ ਬ੍ਰਾਂਡ ਨਿਊ ਗੱਡੀ ਆ, ZDI ਆ, ਫਸਟ ਓਨਰ ਆ।
ਠੀਕ ਹੈ। ਠੀਕ ਹੈ। ਹੂੰ ਹੂੰ
ਇਹ ਗੱਡੀ ਜਿਹੜੀ ਹੈਗੀ ਹੈ, ਇਹਦੀ ਡਿਮਾਂਡ 6,90,000 ਰੁਪਏ ਕਰਦੇ ਆ ਆਪਾਂ ਨੰਬਰ ਲਵਾ ਕੇ।
ਠੀਕ ਹੈ ਜੀ।
ਹਾਂਜੀ।
ਲੈ ਦੋਸਤੋ, ਨੰਬਰ ਲਵਾ ਕੇ ਡਿਮਾਂਡ ਤੁਸੀਂ ਸੁਣ ਲਈ ਹੋਈ ਆ। ਗੱਡੀ ਜਮਾਂ ਸਾਫ਼ ਆ ਗਈ ਤੇ ਰੰਗ ਦੀ ਵੀ ਐ ਪਈ ਆ, ਕਿਸੇ ਪਾਸੋਂ ਤੁਸੀਂ ਐ ਨਹੀਂ ਕਹਿ ਸਕਦੇ ਵੀ ਕੋਈ ਦਾਗ ਹੈਗਾ ਜਾਂ ਕਿਸੇ ਪਾਸੋਂ ਡੈਂਟਿੰਗ ਪੇਂਟਿੰਗ ਹੈਗੀ। ਬਹੁਤ ਵਧੀਆ ਤੇ ਸਾਫ਼ ਪਈ ਹੋਈ ਹੈ।
ਇਹ ਵੈਂਟੋ 2012 ਮਾਡਲ ਆ ਬਾਈ ਜੀ।
ਠੀਕ ਹੈ ਜੀ।
ਹਾਈ ਲਾਈਨ ਹੈ, ਟੌਪ ਵਾਲਾ ਵੇਰੀਐਂਟ, ਚੰਡੀਗੜ੍ਹ ਨੰਬਰ ਗੱਡੀ ਆ, ਸੈਕੰਡ ਓਨਰ ਆ।
ਹੂੰ ਹੂੰ ਠੀਕ ਹੈ। ਠੀਕ ਹੈ ਜੀ।
ਇਹਦਾ ਇੱਕੋ ਆਪਾਂ ਜਿਹਨੂੰ ਕਹਿ ਦਿੰਦੇ ਆ ਬਾਟਾ ਰੇਟ, ਸਮਝ ਲਓ ਵੀ ਇਹ ਆਪਾਂ ਇੱਕ ਤੋਹਫਾ ਹੀ ਦੇਣਾ।
ਹੂੰ ਹੂੰ ਠੀਕ ਹੈ।
ਇਹ ਜਿਹੜੀ ਗੱਡੀ ਹੈਗੀ ਆ, ਇਹ ਜੈਸ ਨੂੰ 2 ਲੱਖ ਰੁਪਈਆ ਇਹਦਾ ਫਾਈਨਲ ਰੇਟ ਆ, ਜਿਹਨੇ ਵੀ ਲੈਣੀ ਆ।
ਲੈ ਵੀ ਦੋਸਤੋ, ਠੀਕ ਹੈ ਜੀ।
ਹਾਂਜੀ।
ਲੈ ਦੋਸਤੋ, 2 ਲੱਖ ਰੁਪਏ ਤੁਸੀਂ ਆਹ ਗੱਡੀ ਲੈ ਕੇ ਜਾ ਸਕਦੇ ਹੋ। ਬਹੁਤ ਵਧੀਆ ਤੇ ਸਾਫ਼ ਪਈ ਹੋਈ ਆ। ਵੀ ਕਿਹੜਾ ਮਾਡਲ ਆ ਜੀ ਤੇ ਕੀ ਇਹਦਾ ਰੇਟ ਰੱਖਿਆ ਫਿਰ?
ਇਹ i20 ਬਾਈ ਜੀ 2014 ਮਾਡਲ ਆ, ਆਸਟਾ ਆਪਸ਼ਨਲ, ਪੁਸ਼ ਬਟਨ ਸਟਾਰਟ ਆ, ਮੋਗਾ ਨੰਬਰ ਗੱਡੀ ਆ, ਸੈਕੰਡ ਓਨਰ ਆ।
ਠੀਕ ਹੈ ਜੀ। ਠੀਕ ਹੈ। ਹੂੰ ਹੂੰ ਠੀਕ ਹੈ।
ਠੀਕ ਆ ਜੀ। ਗੱਡੀ ਬਿਲਕੁਲ ਵਧੀਆ ਕੰਡੀਸ਼ਨ ਦੀ ਗੱਡੀ ਹੈ, 1,09,000 ਇਹ ਚੱਲੀ ਹੈ ਵਿਦ ਰਿਕਾਰਡ।
ਹੂੰ ਹੂੰ ਠੀਕ ਹੈ।
ਠੀਕ ਹੈ ਜੀ। ਇਹ ਜਿਹੜੀ ਗੱਡੀ ਹੈਗੀ ਹੈ, ਇਹਦੀ ਡਿਮਾਂਡ 5 ਲੱਖ ਰੁਪਏ ਹੈ ਜੀ।
ਠੀਕ ਹੈ ਜੀ। ਲੈ ਵੀ ਦੋਸਤੋ, ਡਿਮਾਂਡ ਤੁਸੀਂ ਸੁਣ ਲਈ ਹੋਈ ਆ। ਇੰਟੀਰੀਅਰ ਆਪਾਂ ਤੁਹਾਨੂੰ ਚੈੱਕ ਕਰਵਾਤਾ, ਗੱਡੀ ਬਹੁਤ ਸਾਫ਼ ਪਈ ਹੋਈ ਆ ਇਹ i20। ਤੇ ਉਸ ਤੋਂ ਬਾਅਦ ਤੁਹਾਡੇ ਵਾਸਤੇ ਇੱਕ ਫੇਰ ਹੋਰ ਆਪਾਂ ਵਧੀਆ ਤੇ ਚੰਗਾ ਪੀਸ ਲੈ ਕੇ ਆ ਗਏ ਆ। ਇਹ ਆ ਗਈ ਸਵਿਫਟ ਪੰਜਾਬ ਨੰਬਰ ਦੀ। ਬਾਕੀ ਆਪਾਂ ਲੈਨੇ ਆ ਬਰਾੜ ਸਾਹਿਬ ਜਾਣਕਾਰੀ, ਕਿਹੜਾ ਮਾਡਲ ਹੈ?
ਇਹ ਬਾਈ ਜੀ 2012 ਮਾਡਲ VDI ਗੱਡੀ ਆ।
ਠੀਕ ਹੈ ਜੀ।
ਠੀਕ ਹੈ ਜੀ, ਮੁਕਤਸਰ ਨੰਬਰ ਆ।
ਹੂੰ ਹੂੰ ਠੀਕ ਹੈ।
ਇਹ ਜਿਹੜੀ ਗੱਡੀ ਹੈਗੀ ਆ, 93,000 ਕਿਲੋਮੀਟਰ ਚੱਲੀ ਹੈ ਤੇ ਚਿੱਟੇ ਰੰਗ ਦੀ ਬਿਲਕੁਲ ਵਧੀਆ ਸਾਰੀ ਸੋਹਣੀ ਕੰਡੀਸ਼ਨ ਦੀ ਗੱਡੀ ਆ।
ਠੀਕ ਹੈ। ਠੀਕ ਹੈ ਜੀ।
ਇੰਟੀਰੀਅਰ ਦੀ ਵੀ ਤੁਸੀਂ ਦੇਖੋਗੇ, ਸੀਟ ਕਵਰ ਵਗੈਰਾ ਬਹੁਤ ਸੋਹਣੇ ਚੜੇ ਹੋਏ ਆ ਤੇ ਬਹੁਤ ਹੀ ਸਾਫ਼ ਕੰਡੀਸ਼ਨ ਦੀ ਗੱਡੀ ਆ।
ਹੂੰ ਹੂੰ ਬਿਲਕੁਲ। ਠੀਕ ਹੈ ਜੀ।
ਇਹ ਗੱਡੀ ਜਿਹੜੀ ਹੈਗੀ ਆ, ਇਹ ਆਪਾਂ ਇੱਕੋ ਜਿਹੜਾ ਦੇਣ ਵਾਲਾ ਮੁੱਲ ਆ, 3.25 ਲੱਖ ਰੁਪਏ ਦੀ ਗੱਡੀ ਦੇ ਦਿਆਂਗੇ।
ਹੂੰ ਠੀਕ ਹੈ ਜੀ। ਯਾਰ ਦੋਸਤੋ, ਲੈਣ ਦੇ ਨਾਲ ਹੀ ਮੁੱਲ ਹੀ ਕਹਿਣੇ ਆ ਕਿ ਇਸ ਵੀਡੀਓ 'ਚ ਕੋਈ ਐ ਨਹੀਂਗਾ ਵੀ ਪਹਿਲਾਂ ਵੱਧ ਮੰਗ ਲਓ ਫਿਰ ਘੱਟ ਕਰ ਲਓ।
ਹਾਂਜੀ।
ਜੋ ਰੇਟ ਹੋਊਗਾ ਐ ਜਿਵੇਂ ਫਿਕਸ ਹੋਊਗਾ। ਤੇ ਵਧੀਆ ਤੇ ਰੇਟ ਸਾਫ਼ ਤੁਹਾਨੂੰ ਗੱਡੀ ਵੀ ਤਾਂ ਸਾਫ਼ ਮਿਲੂਗੀ, ਰੇਟ ਵੀ ਤੁਹਾਨੂੰ ਬਹੁਤ ਵਧੀਆ ਮਿਲੂਗਾ ਇੱਥੇ। ਉਸ ਤੋਂ ਬਾਅਦ ਕਿਸੇ ਦੀ ਚੁਆਇਸ ਹੋਰ ਥੋੜੀ ਹਟ ਕੇ ਹੁੰਦੀ ਹੈ ਵੀ ਮੈਂ ਲੀਵਾ ਭਾਲਦਾ, ਤੇ ਲੀਵਾ ਵੀ ਤੁਹਾਡੇ ਵਾਸਤੇ ਆ ਗਈ ਹੈ। ਫਿਰ ਲੈਂਦੇ ਆਪਾਂ ਜਾਣਕਾਰੀ।
ਇਹ ਲੀਵਾ 2016, ਰਜਿਸਟਰਡ 2017, VXD top ਵਾਲਾ ਵੇਰੀਐਂਟ ਆ ਬਾਈ ਜੀ ਇਹ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਸੈਕੰਡ ਓਨਰ ਗੱਡੀ ਆ, ਫਾਜ਼ਿਲਕਾ ਦਾ ਨੰਬਰ ਆ, 1,12,000 ਵਿਦ ਸਰਵਿਸ ਰਿਕਾਰਡ ਗੱਡੀ ਚੱਲੀ ਹੋਈ ਆ ਤੇ ਬਿਲਕੁਲ ਬ੍ਰਾਂਡ ਨਿਊ ਗੱਡੀ ਆ।
ਠੀਕ ਹੈ। ਠੀਕ ਹੈ ਜੀ। ਹੂੰ ਹੂੰ
ਇਹ ਗੱਡੀ ਜਿਹੜੀ ਹੈਗੀ ਆ, ਇਹ ਵੀ ਆਪਾਂ 5.25 ਲੱਖ ਰੁਪਏ ਡਿਮਾਂਡ ਕਰਦੇ ਆ ਜੀ ਇਹਦੀ।
ਠੀਕ ਹੈ ਜੀ। ਲੈ ਦੋਸਤੋ, 5.25 ਲੱਖ ਰੁਪਏ ਡਿਮਾਂਡ ਆ ਲੀਵਾ ਦੀ।
ਆ ਜਾਓ ਤੇ ਫਿਰ ਲੈ ਜਾਓ, ਸਿੰਗਲ ਪੀਸ ਹੀ ਖੜਾ ਹੋਇਆ ਹੈ ਪੰਜਾਬ ਨੰਬਰ ਦੇ ਵਿੱਚ।
ਹਾਂਜੀ,
ਉਸ ਤੋਂ ਬਾਅਦ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ ਟਰੈਨੋ, ਨੰਬਰ ਪੰਜਾਬ ਆ, ਗੱਡੀ ਵੱਡੀ ਆ ਪਰ ਰੇਟ ਇਹਦਾ ਛੋਟਾ ਆ। ਉਹ ਫਿਰ ਆਪਾਂ ਲੈ ਲੈਂਦੇ ਹਾਂ ਜਾਣਕਾਰੀ, ਕਿੰਨਾ ਕੁ ਰੱਖਿਆ ਹੋਇਆ ਬਰਾੜ ਸਾਹਿਬ ਹੋਰਾਂ ਨੇ।
ਇਹ ਵੀ ਜਿਹੜੀ ਗੱਡੀ ਹੈਗੀ ਆ ਜੀ 2013 ਮਾਡਲ ਗੱਡੀ ਆ, ਸੈਕੰਡ ਓਨਰ ਗੱਡੀ ਆ, ਫਰੀਦਕੋਟ ਨੰਬਰ ਆ, ਠੀਕ ਆ।
ਠੀਕ ਹੈ ਜੀ। ਠੀਕ ਹੈ। ਹੂੰ ਹੂੰ ਠੀਕ ਹੈ ਜੀ।
ਤੇ ਇਹਦਾ ਵੀ ਉਹੀ ਗੱਲ ਆ ਵੀ ਬਾਟਾ ਰੇਟ ਹੀ ਆਪਾਂ ਦੱਸ ਦੇਣਾ ਵੀਡੀਓ ਦੇ ਵਿੱਚ, ਠੀਕ ਹੈ ਜੀ।
ਠੀਕ ਹੈ। ਠੀਕ ਹੈ ਜੀ। ਹੂੰ
ਜਿਹੜਾ ਇੱਕ ਮਤਲਬ ਥੋੜਾ ਜਿਹਾ ਲੋਕਾਂ 'ਚ ਆਕਰਸ਼ਣ ਵੀ ਪੈਦਾ ਹੁੰਦਾ ਵੀ ਇਹ 85 BHP ਵਾਲੀ ਗੱਡੀ ਆ, ਇਹ 'ਚ ਇੱਕ 110 BHP ਆਉਂਦੀ ਹੈ, ਇੱਕ 85 BHP ਆਉਂਦੀ ਹੈ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ
ਜਿਹੜੀ 85 BHP ਵਾਲੀ ਹੁੰਦੀ ਹੈ ਇਹਦੀ ਥੋੜੀ ਡਿਮਾਂਡ ਜ਼ਿਆਦਾ ਆ, ਕਿਉਂਕਿ ਇਹਦੀ ਐਵਰੇਜ ਵਗੈਰਾ ਜ਼ਿਆਦਾ ਹੁੰਦੀ ਹੈ, ਸਮਾਨ ਸਮੂਨ ਦੀ ਇਹਦੀ ਕੋਈ ਦਿੱਕਤ ਨਹੀਂ ਆਉਂਦੀ ਗੀ, ਸੌਖਾ ਮਿਲ ਜਾਂਦਾ।
ਠੀਕ ਹੈ। ਠੀਕ ਹੈ। ਠੀਕ ਹੈ ਜੀ।
110 ਦਾ ਸਮਾਨ ਥੋੜਾ ਔਖਾ ਮਿਲਦਾ, ਠੀਕ ਹੈ ਜੀ।
ਠੀਕ ਹੈ। ਹੂੰ
ਤੋ ਇਹ ਜਿਹੜੀ ਗੱਡੀ ਹੈਗੀ ਆ ਆਪਾਂ ਬਿਲਕੁਲ ਜਿਹੜਾ ਯੈਸ ਨੋ ਰੇਟ ਆ 2.5 ਲੱਖ ਰੁਪਏ ਦੀ ਗੱਡੀ ਦੇ ਦਿਆਂਗੇ ਜਿਹੜੇ ਵੀ ਭਰਾ ਨੇ ਲੈਣੀ ਆ, ਤੇ ਲੋਨ ਵੀ ਇੱਥੇ 2 ਲੱਖ ਰੁਪਏ ਤੱਕ ਆਪਾਂ ਕਰਵਾ ਦਿਆਂਗੇ।
ਠੀਕ ਹੈ ਜੀ। ਠੀਕ ਹੈ। ਲੈ ਦੋਸਤੋ, ਠੀਕ ਹੈ। ਲੈ ਦੋਸਤੋ, ਲੋਨ ਵੀ ਹੋ ਜਾਣਾ, ਰੁਪਿਆ 40-50 ਹਜ਼ਾਰ ਲਿਆਓ, ਗੱਡੀ ਤੁਸੀਂ ਲੈ ਕੇ ਜਾ ਸਕਦੇ ਹੋ। ਗਾਰੰਟੀ ਵਾਰੰਟੀ ਚਾਰੇ ਪਾਸੇ ਫੁੱਲ ਬਟਾ ਫੁੱਲ ਆ, ਕਿਉਂਕਿ ਸਾਫ਼ ਪਈ ਹੋਈ ਆ ਇਹ ਟਰੈਨੋ। ਉਸ ਤੋਂ ਬਾਅਦ ਆਪਾਂ ਤੁਹਾਡੇ ਵਾਸਤੇ ਇੱਕ ਹੋਰ ਲੈ ਕੇ ਆ ਗਏ ਹਾਂ ਵੈਂਟੋ, ਮਾਡਲ 2013 ਲੱਗਦਾ। ਤੇ ਉਸ ਤੋਂ ਬਾਅਦ ਫਿਰ ਬਾਈ ਤੋਂ ਪੁੱਛ ਲੈਂਦੇ ਆਪਾਂ ਕੀ ਡਿਮਾਂਡ ਆਈ ਤੇ ਕੀ ਗੱਡੀ ਦਾ।
ਇਹ 2013 ਮਾਡਲ ਹੈ ਵੈਂਟੋ, ਪੰਜਾਬ ਨੰਬਰ ਦੀ ਬਾਈ ਜੀ, ਇਹਦਾ ਵੀ ਮੁਕਤਸਰ ਦਾ ਨੰਬਰ ਆ ਤੇ ਹਾਈ ਲਾਈਨ ਗੱਡੀ ਹੈ, ਇਹ ਵੀ ਟੌਪ ਵਾਲਾ ਵੇਰੀਐਂਟ ਜਿਹੜਾ ਹੈਗਾ, 1,20,000 ਚੱਲੀ ਹੈ।
ਠੀਕ ਹੈ ਜੀ। ਹੂੰ ਠੀਕ ਹੈ ਜੀ। ਹੂੰ ਹੂੰ
ਇਹ ਜਿਹੜੀ ਗੱਡੀ ਹੈਗੀ ਆ ਇਹਦੀ ਵੈਸੇ ਆਪਾਂ 3.5 ਲੱਖ ਰੁਪਏ ਡਿਮਾਂਡ ਕਰਦੇ ਹਾਂ, ਮਾਨਤਾਨ ਇਹਦੇ ਵਿੱਚ ਮੌਕੇ ਤੇ ਆਪਾਂ ਕਰ ਦਿਆਂਗੇ।
ਠੀਕ ਹੈ। ਲੈ ਦੋਸਤੋ, ਮਾਨਤਾਨ ਹੋ ਜਾਣਾ, ਰੇਟ ਦੱਸਤਾ ਆ, ਬਹੁਤ ਵਧੀਆ ਤੇ ਸਾਫ਼ ਪਈ ਆ ਵੈਂਟੋ ਹਾਈ ਲਾਈਨ ਵਾਲੀ। ਉਸ ਤੋਂ ਬਾਅਦ ਆਪਾਂ ਤੁਹਾਡੇ ਵਾਸਤੇ ਇੱਕ ਹੋਰ ਲੈ ਕੇ ਆਏ ਆ ਇਕੋ ਸਪੋਰਟ, ਬਹੁਤ ਹੀ ਯਾਰ ਸਾਫ਼ ਗੱਡੀ ਪਈ ਆ ਯਾਰ। ਨਿਊ ਪਲਾਂਟ ਇਹ ਵਿਖਾ ਦੇ, ਫਿਰ ਆਪਾਂ ਅੱਗੋਂ ਵੀ ਗੱਡੀ ਵਿਖਾਵਾਂਗੇ। ਬਹੁਤ ਸਾਫ਼ ਪਈ ਹੋਈ ਆ ਇਹ, ਡੌਰ ਦਾ ਵੀ ਦਾਗ ਮੈਨੂੰ ਨੀ ਲੱਗ ਰਿਹਾ ਵੀ ਹੋਊਗਾ ਇਹਦੇ ਤੇ, ਇੰਨੀ ਕੁ ਸਾਫ਼ ਪਈ ਆ ਇਹ। ਬਾਕੀ ਆਪਾਂ ਲੈਂਦੇ ਆ ਜਾਣਕਾਰੀ ਬਰਾੜ ਸਾਹਿਬ ਵੀ ਕਿਹੜਾ ਮਾਡਲ ਦਾ ਤੇ ਕੀ ਡਿਮਾਂਡ ਹੈ ਜੀ, ਕਿਹੜਾ ਮਾਡਲ?
ਇਹ 2017 ਮਾਡਲ ਆ ਬਾਈ ਜੀ, ਟਾਈਟੇਨੀਅਮ ਪਲੱਸ ਟੌਪ ਵਾਲਾ ਵੇਰੀਐਂਟ ਆ, ਪੁਸ਼ ਬਟਨ ਸਟਾਰਟ ਵਾਲਾ, ਫਸਟ ਓਨਰ ਗੱਡੀ ਆ, ਦਿੱਲੀ ਨੰਬਰ ਦੀ, ਠੀਕ ਆ।
ਠੀਕ ਹੈ ਜੀ। ਠੀਕ ਹੈ ਜੀ।
ਇਹ ਗੱਡੀ ਦੀ ਨੰਬਰ ਲਾ ਕੇ 5.5 ਲੱਖ ਰੁਪਇਆ ਡਿਮਾਂਡ ਆ ਤੇ ਬਹੁਤ ਹੀ ਵਧੀਆ ਗੱਡੀ ਆ, ਇਹਦੀ ਐਵਰੇਜ ਵੀ ਵਧੀਆ ਹੁੰਦੀ ਆ ਗੱਡੀ ਦੀ ਤੇ ਕੋਈ ਰਿਪੇਅਰ ਵੀ ਨਹੀਂ ਐਡੀ ਹੈਗੀ ਗੀ, ਤੇ ਚਲਾਉਣ ਵਾਸਤੇ ਸੇਫਟੀ ਵਾਈਜ਼ ਗੱਡੀ ਸੇਫ ਬਹੁਤ ਆ, ਹੈਵੀ ਹੁੰਦੀ ਗੱਡੀ।
ਠੀਕ ਹੈ। ਹੂੰ ਹੂੰ ਠੀਕ ਹੈ। ਹੂੰ ਹੂੰ ਠੀਕ ਹੈ ਜੀ।
ਹਾਂਜੀ
ਲੈ ਵੀ ਦੋਸਤੋ, ਥੋੜੇ ਪੈਸੇ ਤੁਸੀਂ ਆਹ ਲੈ ਕੇ ਜਾ ਸਕਦੇ ਹੋ, ਫੁੱਲੀ ਹੈਵੀ ਆ, ਲਗਜ਼ਰੀ ਆ, ਤੇ ਖਰਚਾ ਤਾਂ ਮੈंने ਪਹਿਲਾਂ ਹੀ ਦੱਸਤਾ ਵੀ ਬਾਕੀ ਗੱਡੀਆਂ ਨਾਲੋਂ ਘੱਟ ਹੀ ਆ ਤੇਲ ਖਰਚਾ ਇਕੋ ਸਪੋਰਟ।
ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਨਹੀਂ ਉਹ ਪਹਿਲਾਂ ਇਹਦੇ ਵੀ ਟਾਇਰ ਲਾਈ ਵਿਖਾ ਦੇ, ਬਹੁਤ ਸੋਹਣੀ ਸਵਿਫਟ ਕਹਿ ਸਕਦੇ ਆ, ਜਦੋਂ ਲਾਏ ਲੱਗ ਜਾਣ ਤੇ ਗੱਡੀ ਹੋਰ ਵੀ ਸੋਹਣੀ ਲੱਗਦੀ ਆ, ਜਮਾਂ ਹੀ ਨਵਾਂ ਵਰ ਗਿਆ ਟਾਇਰ ਤੇ ਲਾਏ। ਬਾਕੀ ਫਿਰ ਲੈਣੇ ਆ ਜਾਣਕਾਰੀ, ਕਿਹੜਾ ਮਾਡਲ ਆ ਜੀ ਇਹ?
ਇਹ 2019 ਮਾਡਲ ਹੈ ਬਾਈ ਜੀ, ZDI, ਫਸਟ ਓਨਰ ਗੱਡੀ ਹੈ, ਠੀਕ ਹੈ ਜੀ।
ਠੀਕ ਹੈ ਜੀ। ਹੂੰ ਹੂੰ ਠੀਕ ਹੈ।
82,000 ਕਿਲੋਮੀਟਰ ਚੱਲੀ ਹੈ ਵਿਦ ਰਿਕਾਰਡ, ਠੀਕ ਆ।
ਠੀਕ ਹੈ।
ਸਾਰੀ ਓਰੀਜਨਲ ਗੱਡੀ ਹੈ, ਇਕੱਲਾ ਬੰਪਰ ਪੇਂਟ ਆ ਗੱਡੀ ਦਾ।
ਠੀਕ ਹੈ।
ਇਹ ਜਿਹੜੀ ਗੱਡੀ ਹੈਗੀ ਹੈ ਆਪਾਂ 6.25 ਲੱਖ ਰੁਪਏ ਦੀ ਗੱਡੀ ਦੇ ਦਿਆਂਗੇ ਨੰਬਰ ਲਾ ਕੇ, ਜਿਹੜਾ ਦੇਣ ਵਾਲਾ ਰੇਟ ਹੈ ਇਹਦਾ, ਯੈਸ ਨੋ ਰੇਟ।
ਠੀਕ ਹੈ। ਠੀਕ ਹੈ। ਠੀਕ ਹੈ। ਲੈ ਦੋਸਤੋ, ਨੰਬਰ ਲਵਾ ਕੇ ਰੇਟ ਤੁਹਾਨੂੰ ਦੱਸਤਾ ਹੋਇਆ, ਲੋਨ ਵੀ ਹੋ ਜੂਗਾ ਇੱਥੇ, ਹਨਾ ਜੀ?
ਹਾਂਜੀ ਬਾਈ ਜੀ, ਲੋਨ ਵੀ ਹੋ ਜਾਊਗਾ ਇੱਥੇ,
ਠੀਕ ਹੈ। ਲੈ ਦੋਸਤੋ, ਲੋਨ ਵੀ ਹੋ ਜਾਣਾ ਗੱਡੀ ਤੇ।
5 ਲੱਖ ਤੱਕ ਲੋਨ ਹੋ ਜਾਊਗਾ ਇੱਥੇ।
ਠੀਕ ਹੈ ਜੀ।
ਉਸ ਤੋਂ ਬਾਅਦ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ ਬਲੈਨੋ 16 ਮਾਡਲ ਆ। ਬਾਕੀ ਆਪਾਂ ਲੈਣੇ ਬਰਾੜ ਸਾਹਿਬ ਜਾਣਕਾਰੀ, ਇਹ ਕਿਹੜਾ ਮਾਡਲ ਆ ਜੀ?
ਇਹ ਬਲੈਨੋ 2016 ਮਾਡਲ ਆ ਬਾਈ ਜੀ।
ਠੀਕ ਹੈ ਜੀ।
ਇਹ ਜਿਹੜੀ ਗੱਡੀ ਹੈਗੀ ਆ, ਇਹ ਜ਼ੀਟਾ ਵੇਰੀਐਂਟ ਆ, ਜਿਹੜਾ ਟੌਪ ਤੋਂ ਸੈਕਿੰਡ ਵਾਲਾ ਹੁੰਦਾ, ਪੁਸ਼ ਬਟਨ ਸਟਾਰਟ ਵਾਲੀ ਗੱਡੀ ਆ, ਡੀਜ਼ਲ ਦੀ ਗੱਡੀ ਆ।
ਠੀਕ ਹੈ ਜੀ।
ਠੀਕ ਆ, 96,000 ਕਿਲੋਮੀਟਰ ਚੱਲੀ ਆ ਵਿਦ ਸਰਵਿਸ ਰਿਕਾਰਡ।
ਹੂੰ ਹੂੰ ਠੀਕ ਹੈ।
ਸੈਕਿੰਡ ਓਨਰ ਗੱਡੀ ਆ। ਇਹ ਨੰਬਰ ਲਾ ਕੇ ਇਹ ਜਿਹੜੀ ਗੱਡੀ ਹੈਗੀ ਆ, 5.25 ਲੱਖ ਰੁਪਈਆ ਇਹ ਗੱਡੀ ਦਾ ਆਪਣਾ ਡਿਮਾਂਡ ਆ, ਬਾਕੀ ਥੋੜਾ ਬਹੁਤਾ ਮਾਣ ਤਾਣ ਇੱਕ ਮੌਕੇ ਤੇ ਕਰ ਦਿਆਂਗੇ ਆਪਾਂ।
ਹੂੰ ਹੂੰ ਹੋ ਜੀ, ਠੀਕ ਹੈ ਜੀ। ਲੈ ਵੀ ਦੋਸਤੋ, ਮਾਨ ਤਾਂ ਫੁੱਲ ਬੜਾ ਫੁੱਲ ਥੋੜਾ ਕਹਿ ਸਕਦੇ ਹੋ ਜਾਣਾ, ਤੁਸੀਂ ਕੋਈ ਵੀ ਕਾਰ ਲਓਗੇ ਹਰੇਕ ਗੱਡੀ ਚੋਂ। ਉਸ ਤੋਂ ਬਾਅਦ ਥੋੜੇ ਪੈਸੇ ਜਿਹਨੇ ਹੋਰ ਘੱਟ ਲਾਉਣੇ, ਆਪਾਂ ਉਹਦੇ ਵਾਸਤੇ ਵੀ ਲੈ ਕੇ ਆ ਗਏ ਆ। ਬਾਕੀ ਆਪਾਂ ਲੈਣੇ ਜਾਣਕਾਰੀ ਰੇਟ ਬਾਰੇ। ਕਿਹੜਾ ਮਾਡਲ ਆ ਜੀ?
ਇਹ ਰੇਟਸ 2013 ਮਾਡਲ ਗੱਡੀ ਆ ਬਾਈ ਜੀ, VDI ਗੱਡੀ ਆ।
ਠੀਕ ਹੈ ਜੀ।
ਤੇ ਰੇਟਸ ਦੀ ਤੁਹਾਨੂੰ ਪਤਾ ਡਿਮਾਂਡ ਬਹੁਤ ਜ਼ਿਆਦਾ ਰਹਿੰਦੀ ਆ, ਕਿਉਂਕਿ ਗੱਡੀ ਜਿਹੜੀ ਹੈਗੀ ਆ ਇਹਦੀ ਐਵਰੇਜ ਵਗੈਰਾ ਬਹੁਤ ਚੰਗੀ ਆ।
ਬਹੁਤ ਜ਼ਿਆਦਾ, ਬਿਲਕੁਲ ਬਿਲਕੁਲ।
ਇਹ 'ਚ ਹੈਡਰੂਮ ਕਾਫੀ ਆ, ਉੱਚੀ ਹੁੰਦੀ ਹੈ, ਪੱਗ ਪੁੱਗ ਵਾਲਾ ਬੰਦਾ ਜਿਹੜਾ ਹੈਗਾ, ਹਾਈਟ ਜਿਹਦੀ ਲੰਮੀ ਆ, ਉਹਦੇ ਵਾਸਤੇ ਇਹ 'ਚ ਕੰਫਰਟੇਬਲ ਰਹਿੰਦੀ ਆ, ਬੈਠਣਾ ਨਿਕਲਣਾ ਸੌਖਾ।
ਬਿਲਕੁਲ ਬਿਲਕੁਲ। ਬਿਲਕੁਲ ਕੰਫਰਟ, ਬਿਲਕੁਲ ਬਿਲਕੁਲ। ਅੰਦਰੋਂ ਖੁੱਲੀ ਡੁੱਲੀ ਹੈ ਪੂਰੀ।
ਤੇ ਇਹ ਜਿਹੜੀ ਗੱਡੀ ਆ ਸਾਰੀ ਓਰੀਜਨਲ ਗੱਡੀ ਆ, ਬਠਿੰਡਾ ਨੰਬਰ ਦੀ ਗੱਡੀ ਆ, ਸੈਕੰਡ ਓਨਰ ਆ।
ਠੀਕ ਹੈ। ਹੂੰ ਹੂੰ
ਗੱਡੀ ਦਾ ਕੱਲਾ ਬੰਪਰ ਪੇਂਟ ਆ, ਹੋਰ ਗੱਡੀ ਕਿਤੋਂ ਕੋਈ ਫੈਂਡਰ, ਬਾਰੀ, ਡਿੱਗੀ, ਬੋਨਟ ਕਿਤੋਂ ਭੋਰਾ ਟਚਿੰਗ ਵੀ ਹੈ ਨਹੀਂ, ਕਲਮ ਵੀ ਨਹੀਂ ਲੱਗੀ ਗੱਡੀ ਨੂੰ।
ਠੀਕ ਹੈ। ਠੀਕ ਹੈ।
ਤੇ ਇਹ ਗੱਡੀ ਜਿਹੜੀ ਹੈਗੀ ਇਹਦੀ 2,90,000 ਰੁਪਇਆ ਡਿਮਾਂਡ ਹੈ ਜੀ।
ਠੀਕ ਹੈ ਜੀ। ਲੈ ਦੋਸਤੋ, 2,90,000 ਰੁਪਏ ਡਿਮਾਂਡ ਆ, ਕਿਸੇ ਪਾਸੋਂ ਕਮੀ ਹੈ ਨਹੀਂ। ਟਾਇਰ ਤਾਂ ਜਮਾਂ ਹੀ ਨਵੇਂ ਆ, ਉਹ ਵੀ ਯੋਕੋਹਾਮਾ ਦੇ, ਤੇ ਬਹੁਤ ਵਧੀਆ ਸਾਫ਼ ਪਈ ਆ। ਪਹਿਲਾਂ ਆਓ ਪਹਿਲਾਂ ਪਾਓ, ਸਿੰਗਲ ਪੀਸ ਹੀ ਖੜਾ ਹੋਇਆ। ਇਸ ਤੋਂ ਇਲਾਵਾ ਵੀ ਕਈ ਵਾਰੀ ਕਿਸੇ ਦੀ ਹੋਰ ਕਈ ਵਾਰੀ ਹੁੰਦੀ ਚੋਇਸ, ਯਾਰ ਮੈਂ ਹੋਰ ਗੱਡੀ ਲੈਣੀ ਆ, ਹੋਰ ਵੀ ਗੱਡੀਆਂ ਕਾਫੀ ਜ਼ਿਆਦਾ ਆ ਰਹੀਆਂ ਇਹਨਾਂ ਕੋਲੇ, ਉਹ ਆਪਾਂ ਫਿਰ ਲੈ ਲੈਂਦੇ ਹਾਂ। ਬਰਾੜ ਤੋਂ ਜਾਣਕਾਰੀ ਕਿਹੜੀ ਕਿਹੜੀਆਂ ਗੱਡੀਆਂ ਆਪਣੇ ਕੋਲੇ ਆ ਰਹੀਆਂ ਤੇ ਕੀ ਕੀ ਉਹਨਾਂ ਦੇ ਰੇਟ ਰਹਿਣ ਵਾਲੇ, ਦੱਸੋ ਜੀ। ਕਿਹੜੀਆਂ ਕਿਹੜੀਆਂ ਗੱਡੀਆਂ ਆਪਣੇ ਕੋਲੇ ਇਸ ਤੋਂ ਇਲਾਵਾ ਵੀ ਕਈ ਵਾਰੀ ਕਿਸੇ ਚੋਇਸ ਹੁੰਦੀ?
ਇਹਨਾਂ ਤੋਂ ਇਲਾਵਾ ਬਾਈ ਜੀ ਆਪਣੇ ਕੋਲੇ ਹੋਰ ਗੱਡੀਆਂ 5-6 ਗੱਡੀਆਂ ਆ ਜਾਣੀਆਂ ਕੱਲ੍ਹ ਪਰਸੋਂ ਤੱਕ, ਜਿਹਦੇ 'ਚ ਦੋ ਥਾਰਾਂ, ਇੱਕ 4x2 ਮੈਨੂਅਲ ਜਿਹੜੀ ਤੁਹਾਨੂੰ ਮੈਂ ਦੱਸੀ ਹੈ 23 ਮਾਡਲ 19,000 ਚੱਲੀ, ਇੱਕ 4x4 auto 23,000 23 model ਜਿਹੜੀ ਹੈਗੀ ਆ, ਉਹ ਫਸਟ ਓਨਰ ਗੱਡੀ, ਉਹ ਵੀ ਆਪਣੇ ਕੋਲੇ ਆ ਜਾਣੀ ਹੈ ਕੱਲ੍ਹ ਤੱਕ।
ਠੀਕ ਹੈ ਜੀ। ਹੂੰ ਹੂੰ ਠੀਕ ਹੈ। ਠੀਕ ਹੈ। ਹੂੰ ਹੂੰ ਠੀਕ ਹੈ ਜੀ। ਹੂੰ ਹੂੰ ਹੂੰ
ਦੋ ਆਪਣੇ ਕੋਲੇ ਵਰਨਾ ਜਿਹੜੀਆਂ ਘੱਟ ਮੁੱਲ ਵਾਲੀਆਂ, ਕਿਉਂਕਿ ਘੱਟ ਮੁੱਲ ਵਾਲੀ ਵਰਨਾ ਦੀ ਡਿਮਾਂਡ।
ਠੀਕ ਹੈ। ਬਹੁਤ ਬਹੁਤ ਜ਼ਿਆਦਾ ਮਿਲਦੀ ਹੈ ਨਹੀਂ ਉਹ।
ਹਾਂ, ਦੋ ਆਪਣੇ ਕੋਲੇ ਗੱਡੀਆਂ 11 ਮਾਡਲ ਵਰਨਾ ਫਲੂਡਿਕ ਆ ਰਹੀਆਂ, ਇੱਕ ਸਿਲਵਰ ਇੱਕ ਵਾਈਟ ਆ, ਇੱਕ ਫਸਟ ਓਨਰ ਆ, ਇੱਕ ਥਰਡ ਓਨਰ ਆ ਸਿਲਵਰ ਵਾਲੀ।
ਠੀਕ ਹੈ। ਠੀਕ ਹੈ। ਹੂੰ ਠੀਕ ਹੈ ਜੀ। ਠੀਕ ਹੈ।
ਠੀਕ ਹੈ ਜੀ।
ਹੂੰ
ਤੇ ਇੱਕ ਆਪਣੇ ਕੋਲੇ ਵਰਨਾ ਜਿਹੜੀ ਹੈਗੀ ਆ 2022 SX ਜਿਹੜੀ ਹੈਗੀ ਆ ਮੈਨੂਅਲ ਸਨਰੂਫ ਵਾਲੀ, ਉਹ ਆ ਰਹੀ ਹੈ।
ਠੀਕ ਹੈ। ਹੂੰ ਹੂੰ ਠੀਕ ਹੈ ਜੀ।
ਠੀਕ ਹੈ ਜੀ। ਇੱਕ ਆਪਣੇ ਕੋਲੇ ਜਿਹਨੇ ਹੋਰ ਛੋਟੇ ਬਜਟ ਦੀ ਗੱਡੀ ਲੈਣੀ ਹੁੰਦੀ, ਛੋਟੀ ਗੱਡੀ ਲੈਣੀ ਹੁੰਦੀ ਹੈ, ਤਾਂ ਆਪਣੇ ਕੋਲੇ ਇੱਕ 15 ਮਾਡਲ ਇਓਨ ਆ ਰਹੀ ਆ।
ਹੂੰ ਠੀਕ ਹੈ।
ਠੀਕ ਹੈ ਜੀ, ਐਰਾ ਪਲੱਸ, ਉਹ ਵੀ ਜਿਹੜੀ ਗੱਡੀ ਹੈ ਸੈਕਿੰਡ ਓਨਰ ਗੱਡੀ ਹੈ, ਪੰਜਾਬ ਨੰਬਰ ਦੀ ਗੱਡੀ ਆ।
ਹੂੰ ਠੀਕ ਹੈ। ਠੀਕ ਹੈ ਜੀ।
ਇਹ ਜਿਹੜੀਆਂ ਤੁਹਾਨੂੰ ਮੈਂ ਗੱਡੀਆਂ ਦੱਸੀਆਂ ਸਾਰੀਆਂ ਪੰਜਾਬ ਨੰਬਰ ਆ ਜਿਹੜੀਆਂ ਆਉਣ ਵਾਲੀਆਂ।
ਠੀਕ ਹੈ।
ਠੀਕ ਹੈ ਜੀ, ਬਾਹਰ ਦੇ ਨੰਬਰ ਦੀ ਗੱਡੀ ਇਹਨਾਂ 'ਚ ਕੋਈ ਵੀ ਹੈ ਨਹੀਂ ਜੀ।
ਹੂੰ ਠੀਕ ਹੈ ਜੀ। ਠੀਕ ਹੈ ਜੀ। ਲੈ ਦੋਸਤੋ, ਆਹ ਵਾਲੀਆਂ ਗੱਡੀਆਂ ਕਹਿ ਸਕਦੇ ਆਉਣ ਵਾਲੀਆਂ। ਇਹਦੇ ਵਿੱਚ ਤੁਹਾਨੂੰ ਕੋਈ ਵੀ ਗੱਡੀ ਪਸੰਦ ਆਉਂਦੀ, ਤੁਸੀਂ ਥੱਲੇ ਤੁਹਾਨੂੰ ਨੰਬਰ ਸ਼ੋ ਹੁੰਦੇ ਹੋਣੇ ਆ, ਤੁਸੀਂ ਉਹਨਾਂ ਨੂੰ ਨੰਬਰ ਲਾ ਕੇ ਕਾਲ ਲਾ ਕੇ ਕਹਿ ਸਕਦੇ ਕਿਸੇ ਵੀ ਗੱਡੀ ਬਾਰੇ ਤੁਸੀਂ ਜਾਣਕਾਰੀ ਲੈ ਸਕਦੇ ਆ। ਇੱਥੇ ਤੁਸੀਂ ਆ ਕੇ ਵੀ ਵੇਖ ਸਕਦੇ ਆ। ਬਾਕੀ ਤੁਹਾਨੂੰ ਕਾਰਾਂ ਵਿਖਾਈਆਂ, ਬਹੁਤ ਵਧੀਆ ਤੇ ਸਾਫ਼ ਕਾਰਾਂ ਸੀ। ਅੱਜ ਆਪਾਂ ਖੜੇ ਸੀਗੇ ਸੁਪਰੀਮ ਮੋਟਰ ਸ਼ਹਿਰ ਫਰੀਦਕੋਟ। ਬਹੁਤ ਵਧੀਆ ਕਾਰਾਂ ਸੀ, ਵਧੀਆ ਸਟਾਕ ਸੀਗਾ ਤੇ ਰੇਟ ਵੀ ਬਹੁਤ ਸੋਹਣੇ ਸੋਹਣੇ ਸੀਗੇ। ਬਰਾੜ ਸਾਹਿਬ ਨੇ ਦੱਸਿਆ ਆਪਾਂ ਨੂੰ, ਲੋਨ ਵਗੈਰਾ ਦੱਸਤਾ ਸੀਗਾ ਵੀ ਹੋ ਜਾਂਦਾ ਤੁਹਾਡਾ। ਤੇ ਜੇ ਤੁਹਾਨੂੰ ਸਾਡੀ ਵੀਡੀਓ ਲੱਗੀ ਵਧੀਆ ਤੇ ਆਪਣੇ ਚੈਨਲ ਨੂੰ ਕਰਿਓ ਸ਼ੇਅਰ, ਲਾਈਕ ਤੇ ਸਬਸਕ੍ਰਾਈਬ।
ਮਿਲਦੇ ਹਾਂ ਆਪਾਂ ਤੁਹਾਨੂੰ ਇਸੇ ਤਰ੍ਹਾਂ ਦੇ ਇੱਕ ਹੋਰ ਵਧੀਆ ਸਟਾਕ ਦੇ ਨਾਲ। ਧੰਨਵਾਦ ਦੋਸਤੋ।
ਇਹ ਤੋਂ ਇਲਾਵਾ ਆਪਣੀ ਇੱਕ ਪੋਲੋ ਵੀ ਆ ਰਹੀ ਹੈ।
ਠੀਕ ਹੈ ਜੀ।
2014 ਰਜਿਸਟਰਡ 15।
ਠੀਕ ਹੈ।
ਉਹ ਗੱਡੀ ਵੀ ਆਪਣੇ ਕੋਲੇ ਆ ਜਾਣੀ ਹੈ ਇੱਕ ਅੱਧੇ ਦਿਨ ਤੱਕ, ਕਿਉਂਕਿ ਪੋਲੋ ਦੀ ਵੀ ਡਿਮਾਂਡ ਕਾਫੀ ਰਹਿੰਦੀ ਹੈ ਗੱਡੀ ਦੀ, ਛੋਟੀਆਂ ਦੇ ਵਿੱਚ ਐਵਰੇਜ ਚੰਗੀ ਹੁੰਦੀ ਹੈ।
ਠੀਕ ਹੈ ਜੀ। ਠੀਕ ਹੈ। ਬਿਲਕੁਲ ਬਿਲਕੁਲ, ਵਧੀਆ ਹੁੰਦੀ ਹੈ।
ਹਾਂਜੀ।
ਕਹਿਣ ਦਾ ਭਾਵ ਵੀ 6 ਤੋਂ ਲੈ ਕੇ 8 ਗੱਡੀਆਂ ਇਹਨਾਂ ਕੋਲੇ ਇਸ ਤੋਂ ਇਲਾਵਾ ਵੀ ਆ ਰਹੀਆਂ, ਵੀ ਕਈ ਵਾਰੀ ਕਿਸੇ ਦੀ ਚੋਇਸ ਵੱਖਰੀ ਹੁੰਦੀ ਹੈ, ਉਹ ਵੀ ਤੁਹਾਨੂੰ ਇੱਥੇ ਹੀ ਮਿਲ ਜਾਣੀ ਹੈ। ਤੁਸੀਂ ਕਾਲ ਲਾ ਕੇ ਉਹਨੂੰ ਪੁੱਛ ਸਕਦੇ ਹੋ। ਧੰਨਵਾਦ ਦੋਸਤੋ।